ਤੇ ਚਿੱਟੇ ਦਾ ਜਿਹੜਾ ਹੈਗਾ ਕਾਫੀ ਪੰਜਾਬ 'ਚ ਪ੍ਰਭਾਵ ਪੈ ਗਿਆ ਸੀ, ਤੇ ਹੁਣ ਵਾਰ ਅਗੇਂਸਟ ਡਰੱਗਸ ਨੂੰ ਲੈ ਕੇ ਜਿਹੜੇ ਅਸੀਂ ਚੱਲੇ ਆ ਤੇ ਡੀਜੀ ਸਰ ਦੀ, ਪੰਜਾਬ ਗਵਰਨਮੈਂਟ ਦੀ ਇੰਸਟਰਕਸ਼ਨ 'ਚ ਜਿਹੜਾ ਹੈਗਾ ਆਪਾਂ ਡੈਮੋਲੇਸ਼ਨਸ ਮੁਹਿੰਮ ਚੱਲ ਰਹੀ ਹੈ ਸਾਰੇ ਪੰਜਾਬ 'ਚ। ਅਸੀਂ ਜਿਹੜਾ ਹੈਗਾ ਇਹ ਡਰੱਗਸ ਦੇ ਖਿਲਾਫ ਜਿਹੜੀ ਡੈਮੋਲੇਸ਼ਨ ਦੀ ਮੁਹਿੰਮ ਹੈਗਾ, ਇਹਦੇ 'ਚ ਸਾਡੀ ਸੈਕਿੰਡ ਡੈਮੋਲੇਸ਼ਨ ਹੈਗੀ ਹੈ। ਫਾਜ਼ਿਲਕਾ ਦੇ ਸ਼ਹਿਰ ਅਰਨੀ ਵਾਲੇ ਦੇ ਵਿੱਚ ਸਰੋਜ ਰਾਣੀ ਹੈਗੀ ਤੇ ਬੱਗਾ ਸਿੰਘ, ਜਿਹੜੇ ਦੋਨੋਂ ਨੇ, ਇਹਨਾਂ ਤੇ ਵੱਖ-ਵੱਖ ਜਿਹੜੇ ਹੈਗੇ ਆ ਕੇਸ ਰਜਿਸਟਰ ਹੈਗੇ ਆ, ਵੱਖ-ਵੱਖ ਆਫੈਂਸਸ ਨੇ ਵਿੱਚ ਹੀ ਜਿਹੜੇ ਹੈਗੇ ਆ ਨਾਰਕੋਟਿਕਸ ਦੇ। ਤੇ ਇਹ ਜਿਹੜਾ ਬੱਗਾ ਸਿੰਘ ਹੈ, ਇਹ ਕੁਛ ਦੇਰ ਤੋਂ ਲਾਪਤਾ ਹੋਇਆ ਹੋਇਆ ਤੇ ਇਹਨਾਂ ਨੇ ਜਿਹੜਾ ਇੱਥੇ ਘਰ ਆਪਣਾ ਬਣਾਇਆ ਤੇ ਕੁਛ ਹੁਣ ਆਪਣਾ ਕੰਸਟਰਕਸ਼ਨ ਕਾਫੀ ਕਰ ਲਈ ਸੀਗੀ ਤੇ ਨਵਾਂ ਘਰ ਬਣਾ ਰਿਹਾ ਸੀਗਾ। ਫੋਰਸ ਨਾਲ ਇਕੱਠੇ ਹੋ ਕੇ, ਸਾਰੇ ਐਡਮਿਨਿਸਟ੍ਰੇਸ਼ਨ ਨਾਲ ਆ ਕੇ ਅੱਜ ਅਸੀਂ ਇਹਦੀ ਜਿਹੜਾ ਹੈਗਾ ਡਿਮੋਲਿਸ਼ ਕੀਤਾ ਹੈ। ਜੋ ਇਹ ਵਾਰ ਅਗੇਂਸਟ ਡਰੱਗ ਹੈ, ਇਹਦੇ 'ਚ ਜਿਹੜਾ ਹੈਗਾ ਪਬਲਿਕ ਨੂੰ ਸਾਥ ਮਿਲ ਕੇ ਚੱਲਣਾ ਚਾਹੀਦਾ ਹੈ। ਜਦੋਂ ਆਪਾਂ ਸਾਰੇ ਇਕੱਠੇ ਮਿਲ ਕੇ ਚੱਲਾਂਗੇ, ਫੇਰ ਹੀ ਆਪਾਂ ਜਿਹੜੀ ਹੈਗੀ ਆ ਇਸ ਕੋਹੜ ਨੂੰ ਕੱਢ ਸਕਾਂਗੇ। ਤੇ ਐਂ ਸਾਡੀ ਇਹ ਮੁਹਿੰਮ ਚੱਲਦੀ ਰਹੂਗੀ। ਜਿਹੜੇ ਸਮਗਲਰਸ ਨੇ, ਕੋਰੀਅਰਸ ਨੇ, ਮੈਂ ਇਹਨਾਂ ਨੂੰ ਇਹੀ ਹਦਾਇਤ ਹੈ ਕਿ ਉਹ ਸਰੈਂਡਰ ਕਰ ਦੇਣ, ਨਹੀਂ ਤਾਂ ਅਦਰਵਾਈਜ਼ ਜਿਹੜਾ ਹੈਗਾ ਇਹਦਾ ਰਿਜ਼ਲਟ ਜਿਹੜਾ ਹੈਗਾ ਉਹ ਚੰਗਾ ਨਹੀਂ ਹੋਊਗਾ। ਹੁਣ ਅਸੀਂ ਜਿਹੜਾ ਹੈਗਾ ਇਸ ਨੂੰ ਬਹੁਤ ਸਖਤੀ ਨਾਲ ਲੈ ਰਹੇ ਹਾਂ ਤੇ ਇਸ ਮੁਹਿੰਮ ਨੂੰ ਐਂ ਕੰਟੀਨਿਊ ਰੱਖਾਂਗੇ।